Punjab ਦੇ ਸਾਰੇ ਮੰਤਰੀਆਂ ਨੇ ਜਦੋਂ ਸ਼ੰਭੂ ਤੇ ਖਨੌਰੀ ਜਿਹੜਾ ਸੀਗਾ ਉਹ ਮੋਰਚਾ ਪਟਾਇਆ, ਤਾਂ ਸਾਰਿਆਂ ਨੇ ਕਿਹਾ ਵੀ ਇਹਨਾਂ ਦੀ ਲੜਾਈ ਤਾਂ ਦਿੱਲੀ ਨਾਲ ਸੀ, ਇਹਨਾਂ ਨੂੰ ਦਿੱਲੀ ਜਾਣਾ ਚਾਹੀਦਾ ਸੀਗਾ। A to Z ਸਾਰਿਆਂ ਨੇ ਕਿਹਾ। ਦੂਸਰੇ ਪਾਸੇ ਸਰਕਾਰ ਦੀ ਤੁਸੀਂ ਹਰਾਮਜ਼ਦਗੀ ਦੇਖੋ ਕਿ ਹਾਈ ਕੋਰਟ ਦੇ ਵਿੱਚ ਜਿਹੜਾ ਐਫੀਡੈਵਿਟ ਦਿੱਤਾ ਪਟਿਆਲੇ ਦੇ ਐਸਐਸਪੀ ਨਾਨਕ ਸਿੰਘ ਨੇ, ਉਹਦੇ 'ਚ ਉਹਨੇ ਲਿਖਿਆ ਕਿ ਇਹ ਕਿਸਾਨ ਦਿੱਲੀ ਜਾਣ ਦੀ ਤਿਆਰੀ ਕਰ ਰਹੇ ਸੀ, ਸਾਨੂੰ ਖਤਰਾ ਸੀ ਕਿ ਦਿੱਲੀ ਵੱਲ ਨਾ ਵੱਧ ਜਾਣ, ਇਸ ਕਰਕੇ ਅਸੀਂ ਇਹਨਾਂ ਦੇ ਮੋਰਚੇ ਜਿਹੜੇ ਪੱਟੇ ਆ। ਕਿਸੇ ਵੀ ਜਥੇਬੰਦੀ ਦਾ ਕੋਈ ਵੀ ਕਾਰਕੁਨ ਗ੍ਰਿਫਤਾਰ ਹੁੰਦਾ, ਉਹਦੇ ਘਰੇ ਰੇਡ ਵੱਜਦੀ ਆ, ਉਹਦੇ ਖਿਲਾਫ ਸਾਰਿਆਂ ਨੂੰ ਡਟ ਕੇ ਜਿਹੜੀ ਆਵਾਜ਼ ਹੈਗੀ ਆ ਉਹ ਬੁਲੰਦ ਆ ਕਰਨੀ ਚਾਹੀਦੀ ਆ। ਤੇ ਅਠਾਈ ਮਾਰਚ ਦੇ ਜਿਹੜੇ ਪ੍ਰੋਗਰਾਮ ਆ ਉਹ ਵੱਡੀ ਪੱਧਰ ਤੇ ਕਾਮਯਾਬ ਕਰਨੇ ਚਾਹੀਦੇ, ਕਾਫਲੇ ਬੰਨ੍ਹ ਕੇ ਉਹਨਾਂ 'ਚ ਪਹੁੰਚਣਾ ਚਾਹੀਦਾ, ਨਹੀਂ ਤਾਂ ਪੰਜਾਬ ਦੇ ਜਿਹੜੀ ਪੁਲਿਸ ਸਟੇਟ ਲਗਭਗ ਬਣਨ ਵਾਲੇ ਪਾਸੇ ਆ, ਇਹ ਪੱਕੀ ਹੋ ਜੂਗੀ। ਜੇ ਇਹਦਾ ਅਸੀਂ ਵਿਰੋਧ ਨਾ ਕੀਤਾ ਤੇ ਫਿਰ ਪੁਲਿਸ ਜੋ ਹਸ਼ਰ ਕਰਦੀ ਉਹ ਸਭ ਦੇ ਸਾਹਮਣੇ। ਪੁਲਿਸੀਆ ਰਾਜ ਦੇ ਖਿਲਾਫ ਜੇ ਇੱਕੋ ਇੱਕ ਕੋਈ ਵਿਰੋਧ ਦੀ ਆਵਾਜ਼ ਹੋ ਸਕਦੀ ਆ, ਲੋਕਾਂ ਦੀ ਜਮਹੂਰੀ ਹੱਕ ਬਚਾਉਣ ਦੀ ਆਵਾਜ਼ ਹੋ ਸਕਦੀ ਆ, ਤਾਂ ਉਹ ਕਿਸਾਨ ਲਹਿਰ। ਉਹਦੇ 'ਚ ਹੀ ਜਿਵੇਂ ਸਰਦਾਰ ਜਗਜੀਤ ਸਿੰਘ Dallewal ਹੋਰਾਂ ਨੂੰ ਚੱਕ ਕੇ ਮਤਲਬ ਕਦੇ ਉਸ ਸ਼ਹਿਰ ਲੈ ਗਏ, ਕਦੇ ਉਸ ਸ਼ਹਿਰ ਲੈ ਗਏ, ਕਦੇ ਉਸ ਸ਼ਹਿਰ ਲੈ ਗਏ। ਤੇ ਦੂਸਰੇ ਪਾਸੇ ਜਿਹੜੀ ਹੈਗੀ ਆ ਸਰਕਾਰ ਇਹ ਕਹਿ ਰਹੀ ਆ ਕਿ ਅਸੀਂ ਉਹਨਾਂ ਨੂੰ ਹਿਰਾਸਤ 'ਚ ਨਹੀਂ ਰੱਖਿਆ ਹੋਇਆ। ਜੇ ਹਿਰਾਸਤ 'ਚ ਨਹੀਂ ਰੱਖਿਆਗਾ ਫਿਰ ਉਹਨਾਂ ਨੂੰ ਕਿਉਂ ਨਹੀਂ ਛੱਡਿਆ ਜਾ ਰਿਹਾਗਾ? ਉਹਨਾਂ ਨੂੰ ਆਪਣੇ ਘਰ 'ਚ ਪਰਿਵਾਰ 'ਚ ਆਉਣ ਦਾ ਮੌਕਾ ਕਿਉਂ ਨਹੀਂ ਦਿੱਤਾ ਜਾ ਰਿਹਾਗਾ? ਉਹਦੇ 'ਚ ਲੱਖਾਂ ਰੁਪਏ ਦਾ ਸਮਾਨ ਸੀ ਇੱਕ ਇੱਕ ਕੈਂਪ ਦੇ ਵਿੱਚ, ਔਰ ਜਿਸ ਤਰ੍ਹਾਂ ਤਹਿਸ ਨਹਿਸ ਕੀਤਾ ਗਿਆ ਤੇ ਉਹ ਕਹਿੰਦਾ ਵੀ ਅਸੀਂ ਤਾਂ ਮਤਲਬ ਹੁਣ ਟਰਾਲੀਆਂ ਦੀ ਜਾਂਚ ਕਰਾਂਗੇ। ਇਹਦਾ ਮਤਲਬ ਆ ਕਿ ਕਿਸਾਨ ਦਾ ਨੁਕਸਾਨ ਹੋਏ ਦੀ ਉਹਨਾਂ ਨੂੰ ਕੋਈ ਪਰਵਾਹ ਨਹੀਂ, ਕਿਉਂਕਿ ਉਹਨਾਂ ਨੇ ਜਿਹੜਾ ਹੈਗਾ ਉਹ ਖੁਦ ਕੀਤਾ। ਜਦੋਂ ਪੁਲਸੀਆ ਸਟੇਟ ਬਣ ਗਈ ਫਿਰ ਪੁਲਿਸ ਨਾਲ ਤੁਹਾਡਾ ਕੋਈ ਲਿਹਾਜ਼ ਨਹੀਂ, ਜਿਹਦਾ ਪੁਲਿਸ ਨਾਲ ਲਿਹਾਜ਼ ਆ, ਪੁਲਿਸ ਨੇ ਲੋਕਾਂ ਦਾ ਲਿਹਾਜ਼ ਨਹੀਂ ਕਰਨਾਗਾ, ਤੇ ਫਿਰ ਉਹ ਲੋਕਾਂ ਦੇ ਨਾਲ ਖੜਨਾ ਔਖਾ ਹੋ ਜਾਊਗਾ।
ਕੱਲ Dallewal ਪਿੰਡ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਇੱਕ ਵੱਡਾ ਇਕੱਠ ਸੀ। ਪਹਿਲਾਂ ਇਕੱਠ ਨੂੰ ਰੋਕਣ ਦੀ ਕੋਸ਼ਿਸ਼ ਪੁਲਿਸ ਨੇ ਕੀਤੀ, ਬਾਅਦ ਦੇ ਵਿੱਚ ਜਾਣ ਦਿੱਤਾ ਗਿਆ। ਉਸ ਤੋਂ ਬਾਅਦ ਜਿਸ ਤਰੀਕੇ ਨਾਲ ਫੋਰਸ ਲੱਗੀ ਸੀ, ਲੋਕਾਂ ਨੂੰ ਕਈ ਤਰ੍ਹਾਂ ਦੀਆਂ ਸ਼ੰਕਾਵਾਂ ਸਨ। ਬਾਅਦ ਦੇ ਵਿੱਚ ਰਾਤ ਬੀਤੀ ਰਾਤ ਲੋਕਾਂ ਦੇ ਘਰਾਂ ਤੇ, ਖਾਸ ਕਰਕੇ ਜਿਹੜਾ ਬੀਕੇਯੂ ਸਿੱਧੂਪੁਰ ਜਾਂ ਜਿਹੜਾ ਦੋ ਖਨੌਰੀ ਤੇ ਸ਼ੰਭੂ ਬਾਰਡਰ ਤੇ ਬੈਠੇ ਆ ਜਥੇਬੰਦੀਆਂ ਸੀ, ਉਹਨਾਂ ਦੇ ਕਾਰਕੁਨਾਂ ਦੇ ਘਰਾਂ ਤੇ ਰੇਡ ਵੱਜੀ, ਕਈਆਂ ਨੂੰ ਗ੍ਰਿਫਤਾਰ ਕਰ ਲਿਆ, ਕਈ ਭੱਜ ਗਏ। ਇਹ ਕਿੱਧਰ ਨੂੰ ਜਾ ਰਿਹਾ? ਕੀ ਸਰਕਾਰ ਹੁਣ ਘਰਾਂ 'ਚ ਵੀ ਨਹੀਂ ਆਗੂਆਂ ਨੂੰ ਬੈਠਣ ਦੇ ਰਹੀ? ਕੀ ਪੰਜਾਬ ਦੇ ਵਿੱਚ ਆਪਦੇ ਪਿੰਡਾਂ ਸ਼ਹਿਰਾਂ 'ਚ ਵੀ ਪ੍ਰੋਟੈਸਟ ਕਰਨ ਤੋਂ ਰੋਕਿਆ ਜਾ ਰਿਹਾ? ਇਹ ਦਿਸ਼ਾ ਕਿਹੜੇ ਪਾਸੇ ਨੂੰ ਲੈ ਕੇ ਜਾ ਰਹੀ ਹੈ ਸਰਕਾਰ ਇਸ ਵਿਸ਼ੇ ਤੇ? ਨਾਲ ਹੀ ਜਗਜੀਤ ਸਿੰਘ Dallewal, ਜਿਨ੍ਹਾਂ ਤੇ ਸਰਕਾਰ ਮੰਨ ਚੁੱਕੀ ਹੈ ਕਿ ਅਸੀਂ ਸੁਪਰੀਮ ਕੋਰਟ ਦੀਆਂ ਹਦਾਇਤਾਂ ਤੇ ਉਹਨਾਂ ਦਾ ਇਲਾਜ ਕਰਵਾ ਰਹੇ ਹਾਂ, ਫਿਰ ਉਹਨਾਂ ਦੇ ਉਹਨਾਂ ਦੀ ਕੋਈ ਗੱਲ ਜਨਤਕ ਕਿਉਂ ਨਹੀਂ ਹੋਣ ਦਿੱਤੀ ਜਾਂਦੀ, ਮਿਲਣ ਕਿਉਂ ਨਹੀਂ ਦਿੱਤਾ ਜਾਂਦਾ ਉਸ ਤਰੀਕੇ ਨਾਲ ਲੋਕਾਂ ਨੂੰ? ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਨੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਕੱਲ ਪਹਿਲਾਂ Dallewal ਜਾਣ ਤੋਂ ਰੋਕਿਆ, ਇੱਕ ਵਾਰ ਗੋਲੇਵਾਲ ਰੋਕਿਆ, ਬਾਅਦ ਜਾਣ ਦਿੱਤਾ ਗਿਆ। ਫਿਰ ਉਸ ਤੋਂ ਬਾਅਦ ਰਾਤ ਰੇਡਾਂ ਵੱਜੀਆਂ, ਮਤਲਬ ਕਾਰਕੁਨਾਂ ਦੇ ਘਰਾਂ 'ਚ, ਵਰਕਰਾਂ ਦੇ ਘਰਾਂ 'ਚ ਰੇਡਾਂ ਲਗਾਤਾਰ, ਗ੍ਰਿਫਤਾਰ ਕੀਤਾ ਗਿਆ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਕਿ ਲੋਕ ਹੁਣ ਆਪਦੇ ਪਿੰਡਾਂ ਸ਼ਹਿਰਾਂ 'ਚ ਹੀ ਪ੍ਰਦਰਸ਼ਨ ਨਹੀਂ ਕਰ ਸਕਦੇ?
ਦੇਖੋ, ਆਪਾਂ ਜਿਵੇਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਪੰਜਾਬ ਦੇ ਵਿੱਚ ਇੱਕ ਪੁਲਿਸ ਸਟੇਟ ਜਿਹੜੀ ਹੈਗੀ ਆ ਉਹ ਲਗਭਗ ਬਣਾਈ ਜਾ ਚੁੱਕੀ ਹੈ। ਇਸ ਕਰਕੇ ਹੁਣ ਇੱਥੋਂ ਦੀ ਜਿਹੜੀ ਸਿਆਸਤਦਾਨ ਆ ਉਹ ਨਹੀਂ ਤੈਅ ਕਰਦੇ ਗੇ, ਉਹਨਾਂ ਨੇ ਪੁਲਿਸ ਦੀਆਂ ਵਾਗਾਂ ਜਿਹੜੀਆਂ ਨੇ ਉਹ ਖੁੱਲੀਆਂ ਛੱਡਤੀਆਂ। ਪੁਲਿਸ ਹੁਣ ਤਾਂ ਬਿਲਕੁਲ ਜਿੰਨੇ ਐਨਕਾਊਂਟਰ ਹੋਏ ਆ, ਬਹੁਤ ਸਾਰੀਆਂ ਵੀਡੀਓ ਸਾਹਮਣੇ ਆ ਗਈਆਂ ਕਿ ਮੁੰਡਾ ਇੱਕ ਜਿਹੜਾ ਹੈਗਾ ਜਲੰਧਰ ਐਨਕਾਊਂਟਰ ਹੋ ਹੋ ਗਿਆ, ਉਹ ਕਹਿੰਦਾ ਵੀ ਮੈਨੂੰ ਪੁਲਿਸ ਘੇਰ ਰਹੀ ਹੈ, ਮੇਰੀ ਬਾਂਹ 'ਚ ਗੋਲੀ ਮਾਰੀ ਹੋਈ ਹੈ, ਮਾਰੀ ਆ, ਮੈਨੂੰ ਘੇਰ ਕੇ ਮਾਰ ਰਹੇ ਹੈਗੇ ਆ, ਠੀਕ ਹੈ, ਮਾਰਨ ਦੀ ਕੋਸ਼ਿਸ਼ ਕਰ, ਬਾਅਦ 'ਚ ਮਾਰ ਵੀ ਦਿੱਤੇ ਗਏ, ਠੀਕ ਆ। ਜਿਸ ਤਰ੍ਹਾਂ ਮਤਲਬ ਪੁਲਸੀਆ ਰਾਜ ਇੱਥੇ ਖੜਾ ਕੀਤਾ ਗਿਆ ਤੇ ਉਸ ਪੁਲਸੀਆ ਰਾਜ ਦੇ ਖਿਲਾਫ ਜੇ ਇੱਕੋ ਇੱਕ ਕੋਈ ਵਿਰੋਧ ਦੀ ਆਵਾਜ਼ ਹੋ ਸਕਦੀ ਆ, ਲੋਕਾਂ ਦੀ ਜਮਹੂਰੀ ਹੱਕ ਬਚਾਉਣ ਦੀ ਆਵਾਜ਼ ਹੋ ਸਕਦੀ ਆ, ਤਾਂ ਉਹ ਕਿਸਾਨ ਲਹਿਰ ਆ। ਇਸ ਕਰਕੇ ਇਹਨਾਂ ਨੇ ਕਿਸਾਨ ਲਹਿਰ ਪਹਿਲਾਂ ਚੰਡੀਗੜ੍ਹ ਬੁਲਾ ਕੇ ਕਿਸਾਨ ਆਗੂਆਂ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਨੇ ਬਦਤਮੀਜ਼ੀ ਵਾਲਾ ਜਿਹੜਾ ਸੀਗਾ ਉਹ ਵਿਵਹਾਰ ਕੀਤਾ, ਫਿਰ ਚੰਡੀਗੜ੍ਹ ਜਾਂਦੇ ਕਿਸਾਨਾਂ ਨੂੰ ਰੋਕਿਆ, ਫਿਰ ਸ਼ੰਭੂ ਖਨੌਰੀ ਜਿਸ ਤਰ੍ਹਾਂ ਬਲਡੋਜ਼ਰ ਚਲਾਇਆ, ਜਿਸ ਤਰ੍ਹਾਂ ਕਿਸਾਨਾਂ ਦਾ ਮਤਲਬ ਕਰੋੜਾਂ ਰੁਪਏ ਦਾ ਸਮਾਨ ਜਿਹੜਾ ਸੀ ਚੋਰੀ ਕੀਤਾ, ਜਿਸ ਤਰ੍ਹਾਂ ਸਾਡੇ ਬਜ਼ੁਰਗਾਂ ਨੂੰ ਅਪਮਾਨਿਤ ਕੀਤਾ, ਜਿਸ ਤਰ੍ਹਾਂ ਉੱਥੇ ਗੁੰਡਾਗਰਦੀ ਕੀਤੀ ਪੁਲਿਸ ਨੇ, ਤੇ ਉਸ ਤੋਂ ਬਾਅਦ ਜਿਵੇਂ ਆਗੂਆਂ ਨੂੰ ਚੱਕ ਕੇ ਜੇਲ੍ਹਾਂ 'ਚ ਸਿੱਟਿਆ ਗਿਆ, ਬਹੁਤ ਸਾਰੇ ਕਾਰਕੁਨਾਂ ਨੂੰ ਜੇਲ੍ਹਾਂ 'ਚ ਸਿੱਟਿਆ ਗਿਆ, ਉਹਦੇ 'ਚ ਹੀ ਜਿਵੇਂ ਸਰਦਾਰ ਜਗਜੀਤ ਸਿੰਘ Dallewal ਹੋਰਾਂ ਨੂੰ ਚੱਕ ਕੇ ਮਤਲਬ ਕਦੇ ਉਸ ਸ਼ਹਿਰ ਲੈ ਗਏ, ਕਦੇ ਉਸ ਸ਼ਹਿਰ ਲੈ ਗਏ, ਕਦੇ ਉਸ ਸ਼ਹਿਰ ਲੈ ਗਏ। ਤੇ ਦੂਸਰੇ ਪਾਸੇ ਜਿਹੜੀ ਹੈਗੀ ਆ ਸਰਕਾਰ ਇਹ ਕਹਿ ਰਹੀ ਆ ਕਿ ਅਸੀਂ ਉਹਨਾਂ ਨੂੰ ਹਿਰਾਸਤ 'ਚ ਨਹੀਂ ਰੱਖਿਆ ਹੋਇਆ। ਜੇ ਹਿਰਾਸਤ 'ਚ ਨਹੀਂ ਰੱਖਿਆ ਗਾ ਫਿਰ ਉਹਨਾਂ ਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ ਗਾ? ਉਹਨਾਂ ਨੂੰ ਆਪਣੇ ਘਰ 'ਚ, ਪਰਿਵਾਰ 'ਚ ਆਉਣ ਦਾ ਮੌਕਾ ਕਿਉਂ ਨਹੀਂ ਦਿੱਤਾ ਜਾ ਰਿਹਾ ਗਾ? ਜੇ ਇਹ ਕਿਹਾ ਜਾ ਕਿਹਾ ਇਹ ਦਲੀਲ ਦਿੱਤੀ ਜਾਂਦੀ ਹੈ ਸਰਕਾਰ ਵੱਲੋਂ ਕਿ ਬਈ ਇਹ ਤਾਂ ਵੀ ਜਿਹੜਾ ਹੈਗਾ ਸੁਪਰੀਮ ਕੋਰਟ ਦੇ ਸੀ ਨਿਰਦੇਸ਼ਾਂ ਦੇ ਤਹਿਤ ਉਹਨਾਂ ਦਾ ਇਲਾਜ ਕਰਵਾ ਰਹੇ ਆ। ਇਲਾਜ ਕਰਵਾਉਣਾ, ਜਿਹੜੀ ਮੈਡੀਕਲ ਸਹਾਇਤਾ ਲੈਣੀ ਤਾਂ Dallewal ਸਾਹਿਬ ਖੁਦ ਮੰਨੇ ਹੋਏ ਆ, ਉਹ ਕੋਈ ਜਬਰੀ ਤਾਂ ਦਿੱਤੀ ਨਹੀਂ ਜਾ ਰਹੀਗੀ। ਜਦੋਂ ਉਹ ਖੁਦ ਮੰਨੇ ਹੋਏ ਆ ਮਤਲਬ ਜਿਹੜਾ ਮੈਡੀਕਲ ਟਰੀਟਮੈਂਟ ਲੈਣਾ, ਤੇ ਫਿਰ ਉਹਨਾਂ ਨੇ ਮੈਡੀਕਲ ਟਰੀਟਮੈਂਟ ਕਿੱਥੋਂ ਲੈਣਾ ਉਹ ਤੇ ਉਹਨਾਂ ਦਾ ਪਰਿਵਾਰ ਖੁਦ ਤੈਅ ਕਰ ਲੂਗਾ। ਤੁਸੀਂ ਉਹਨਾਂ ਨੂੰ ਜਬਰੀ ਹਿਰਾਸਤ 'ਚ ਕਿਉਂ ਰੱਖਿਆ ਹੋਇਆ? ਤੁਸੀਂ ਕਿਸਾਨਾਂ ਨੂੰ ਕਿਉਂ ਨਹੀਂ ਮਿਲਣ ਦੇ ਰਹੇਗੇ? ਮਤਲਬ ਜਿਹੜੀ ਇਹ ਸਰਕਾਰ ਦੀ ਹਰਕਤ ਆ ਇਹ ਬਹੁਤ ਘਟੀਆ ਹੈਗੀ ਆ। ਇਸ ਕਰਕੇ Dallewal ਸਾਹਿਬ ਨੂੰ ਫੌਰੀ ਜਿਹੜਾ ਹੈਗਾ ਉਹ ਹਿਰਾਸਤ 'ਚੋਂ ਛੱਡਣਾ ਚਾਹੀਦਾ ਤੇ ਉਹਨਾਂ ਨੂੰ ਆਪਣੇ ਪਰਿਵਾਰ 'ਚ, ਆਪਣੀ ਜਥੇਬੰਦੀ ਦੇ ਸਾਥੀਆਂ ਕੋਲੇ ਆਉਣ ਦਾ ਮੌਕਾ ਦੇਣਾ ਚਾਹੀਦਾ ਤਾਂ ਕਿ ਉਹ ਖੁਦ ਭਵਿੱਖ ਦਾ ਜਿਹੜਾ ਫੈਸਲਾ ਹੈਗਾ ਉਹ ਕਰ ਸਕਣ। ਜਿਹੜੀ ਇਹ ਪੁਲਿਸ ਲਗਾਤਾਰ ਉਹਨੂੰ ਹਿਰਾਸਤ 'ਚ ਰੱਖ ਰਹੀ ਆ, ਇਹ ਕਿਸੇ ਵੀ ਤਰੀਕੇ ਨਾਲ ਜਿਹੜਾ ਹੈਗਾ ਵਾਜਬ ਨਹੀਂਗਾ। ਇਸੇ ਤਰ੍ਹਾਂ ਪੰਜਾਬ ਪੁਲਿਸ ਦਾ ਇੱਕ ਹੋਰ ਬੜਾ ਵੱਡਾ ਦਾ ਝੂਠ ਜਿਹੜਾ ਨੰਗਾ ਹੋਇਆ ਕੱਲ੍ਹ, ਪੰਜਾਬ ਦੇ ਸਾਰੇ ਮੰਤਰੀਆਂ ਨੇ ਜਦੋਂ ਸ਼ੰਭੂ ਤੇ ਖਨੌਰੀ ਜਿਹੜਾ ਸੀਗਾ ਉਹ ਮੋਰਚਾ ਪਟਾਇਆ ਤਾਂ ਸਾਰਿਆਂ ਨੇ ਕਿਹਾ ਜਿਵੇਂ ਵੀ ਇਹਨਾਂ ਦੀ ਲੜਾਈ ਤਾਂ ਦਿੱਲੀ ਨਾਲ ਸੀ, ਇਹਨਾਂ ਨੂੰ ਦਿੱਲੀ ਜਾਣਾ ਚਾਹੀਦਾ ਸੀਗਾ। ਏ ਟੂ ਜ਼ੈਡ ਸਾਰਿਆਂ ਨੇ ਕਿਹਾ, ਹਰਪਾਲ ਚੀਮੇ ਨੇ ਕਿਹਾ, ਕੁਲਤਾਰ ਸੰਧਵਾਂ ਨੇ ਕਿਹਾ, ਬਹੁਤ ਸਾਰੇ ਮੰਤਰੀਆਂ ਨੇ, ਐਮ ਐਲ ਏ ਨੇ ਕਿਹਾ। ਇੱਕ ਮੰਤਰੀ ਨੇ ਲਾਲਜੀਤ ਭੁੱਲਰ ਨੇ ਕਿਹਾ ਮੈਂ ਤਾਂ ਇਹਨਾਂ ਦੇ ਨਾਲ ਜਾਣ ਨੂੰ ਤਿਆਰ ਹਾਂ।
ਦੂਸਰੇ ਪਾਸੇ ਸਰਕਾਰ ਦੀ ਤੁਸੀਂ ਹਰਾਮਜ਼ਦਗੀ ਦੇਖੋ ਕਿ ਹਾਈ ਕੋਰਟ ਦੇ ਵਿੱਚ ਜਿਹੜਾ ਐਫੀਡੈਵਿਟ ਦਿੱਤਾ ਪਟਿਆਲੇ ਦੇ ਐਸਐਸਪੀ ਨਾਨਕ ਸਿੰਘ ਨੇ, ਉਹਦੇ 'ਚ ਉਹਨੇ ਲਿਖਿਆ ਕਿ ਇਹ ਕਿਸਾਨ ਦਿੱਲੀ ਜਾਣ ਦੀ ਤਿਆਰੀ ਕਰ ਰਹੇ ਸੀ, ਸਾਨੂੰ ਖਤਰਾ ਸੀ ਕਿ ਦਿੱਲੀ ਵੱਲ ਨਾ ਵੱਧ ਜਾਣ, ਇਸ ਕਰਕੇ ਅਸੀਂ ਇਹਨਾਂ ਦੇ ਮੋਰਚੇ ਜਿਹੜੇ ਪੱਟੇ ਹੈਗੇ ਆ। ਹੁਣ ਤੁਸੀਂ ਇਹ ਦੋਗਲਾ ਚਿਹਰਾ ਸਰਕਾਰ ਦਾ ਦੇਖ ਲਓ ਕਿ ਐਸਐਸਪੀ ਨਾਨਕ ਸਿੰਘ ਜਿਹੜਾ ਐਫੀਡੈਵਿਟ ਦਿੰਦੇ ਆ ਸੁਪਰੀਮ ਕੋਰਟ 'ਚ, ਉਹਦੇ 'ਚ ਉਹ ਕਹਿ ਰਹੇ ਆ ਕਿ ਇਹ ਦਿੱਲੀ ਜਾ ਰਹੇ ਸੀਗੇ, ਦਿੱਲੀ ਜੇ ਖਤਰਾ ਸੀ ਕੋਈ ਬੈਰੀਕੇਡ ਤੋੜ ਕੇ ਦਿੱਲੀ ਵੱਲ ਵੱਧ ਸਕਦੇ ਸੀਗੇ। ਤੇ ਦੂਸਰੇ ਪਾਸੇ ਇਹਨਾਂ ਦੇ ਮੰਤਰੀ ਕਹਿ ਰਹੇ ਵੀ ਇਹਨਾਂ ਨੂੰ ਦਿੱਲੀ ਜਾਣਾ ਚਾਹੀਦਾ ਸੀ। ਜੇ ਦਿੱਲੀ ਜਾਣਾ ਚਾਹੀਦਾ ਸੀ ਤੇ ਜੇ ਉਹ ਦਿੱਲੀ ਜਾ ਰਹੇ ਸੀ ਫਿਰ ਤੁਹਾਨੂੰ ਕੀ ਤਕਲੀਫ ਸੀ? ਕੰਧਾਂ ਤਾਂ ਭਾਜਪਾ ਸਰਕਾਰ ਨੇ, ਬੀਜੇਪੀ ਸਰਕਾਰ ਨੇ ਕੱਢੀਆਂ ਸੀ, ਤੁਸੀਂ ਟਾਰਗੇਟ ਲਗਾਤਾਰ ਕਿਸਾਨਾਂ ਨੂੰ ਕਰ ਰਹੇ ਸੀਗੇ, ਹਨਾ। ਪਰ ਹੁਣ ਉਸ ਤੋਂ ਬਾਅਦ ਜਿਵੇਂ ਗ੍ਰਿਫਤਾਰੀਆਂ ਦਾ, ਫੜੋ ਫੜੀ ਦਾ ਦੌਰ ਚੱਲ ਰਿਹਾ ਹੈਗਾ, ਕੱਲ੍ਹ Dallewal ਸਾਹਿਬ ਦੇ ਪਿੰਡ 'ਚ ਜਿਵੇਂ ਕਿਸਾਨ ਇਕੱਠੇ ਹੋਏ ਆ, ਉੱਥੇ ਰੋਕਣ ਦੀ ਕੋਸ਼ਿਸ਼ ਕੀਤੀ ਆ, ਤਾਂ ਇਹ ਜਿਹੜੀ ਹੈਗੀ ਆ ਇਹ ਸੰਕੇਤ ਜਿਹੜੇ ਆ ਇਹ ਚੰਗੇ ਨਹੀਂ ਹੈਗੇ। ਤੇ ਇਹਦੇ ਵਾਸਤੇ ਹਰ ਪੰਜਾਬੀ ਨੂੰ, ਹਰ ਜਮਹੂਰੀ ਪਸੰਦ ਬੰਦੇ ਨੂੰ ਇਹਦੇ ਖਿਲਾਫ ਜਿਹੜੀ ਡਟਵੀਂ ਆਵਾਜ਼ ਹੈਗੀ ਆ ਉਹ ਬੁਲੰਦ ਕਰਨੀ ਚਾਹੀਦੀ ਆ। ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਅਸੀਂ ਅਠਾਈ ਮਾਰਚ ਨੂੰ ਪੂਰੇ ਮੁਲਕ ਦੇ ਵਿੱਚ, ਕਿਉਂਕਿ ਮੰਨਦੇ ਹਾਂ ਕਿ ਇਸ ਕਿਸਾਨ ਲਹਿਰ ਦਾ, ਸੰਯੁਕਤ ਕਿਸਾਨ ਮੋਰਚੇ ਦਾ ਮੁੱਢ ਜਿਹੜਾ ਉਹ ਪੰਜਾਬ ਆ, ਜੇ ਪੰਜਾਬ 'ਚੋਂ ਕਿਸਾਨ ਲਹਿਰ ਨੂੰ ਦਬਾ ਲਿਆ ਗਿਆ ਤੇ ਫਿਰ ਇਹ ਪੂਰੇ ਮੁਲਕ ਦੇ ਵਿੱਚ ਦਬਾਈ ਜਾਊਗੀ। ਔਰ ਜਿਹੜਾ ਕਾਰਪੋਰੇਟ ਦਾ ਏਜੰਡਾ, ਜਿਵੇਂ ਟਰੰਪ ਨੇ ਕਿਹਾ ਕਿ ਆਪਣੀਆਂ ਮੰਡੀਆਂ ਸਾਡੇ ਹਵਾਲੇ ਕਰ ਦਿਓ, ਅਮਰੀਕਾ ਆਪਣਾ ਉਹਦੇ ਉਹਦੀ ਇੱਥੇ ਦਾਲਾਂ ਤਾਂ ਆ ਹੀ ਰਹੀਆਂ ਨੇ, ਉਹ ਆਪਣਾ ਦੁੱਧ ਇੱਧਰ ਵੇਚਣ ਨੂੰ ਤਿਆਰ ਆ, ਆਪਣਾ ਅਨਾਜ, ਆਪਣੀ ਮੱਛੀ, ਜੋ ਕੁਝ ਵੀ ਹੈਗਾ ਉਹ ਸਾਰਾ ਇੱਧਰ ਜਿਹੜਾ ਵੇਚਣ ਨੂੰ ਤਿਆਰ ਆ। ਦੁਨੀਆ ਦਾ ਸਭ ਤੋਂ ਵੱਡਾ ਜਿਹੜਾ ਐਗਰੀਕਲਚਰ ਐਕਸਪੋਰਟ ਦਾ ਕੰਮ ਹੈਗਾ ਉਹ ਅਮਰੀਕਾ ਕਰਦਾ, ਤੇ ਉਹਦਾ ਸਭ ਤੋਂ ਵੱਡੀ ਜਿਹੜੀ ਹੈਗੀ ਆ ਵੱਡਾ ਖਰੀਦਦਾਰ ਆ ਉਹ ਭਾਰਤ ਆ। ਤੇ ਜੇ ਮੰਡੀਆਂ ਵੀ ਉਹ ਚਾਹੁੰਦਾ ਹੈਗਾ ਤੇ ਇਹਦਾ ਮਤਲਬ ਇੱਥੋਂ ਦੀ ਕਿਸਾਨੀ ਨੂੰ ਪੂਰੀ ਤਰ੍ਹਾਂ ਜਿਹੜਾ ਤਬਾਹ ਹੋ ਕੀਤਾ ਜਾਊ ਕੀਤਾ ਜਾਊਗਾ। ਤੇ ਉਹਦੇ ਵਾਸਤੇ ਸਭ ਤੋਂ ਪਹਿਲਾਂ ਕਿਸਾਨ ਲਹਿਰ ਤੇ ਹੱਲਾ ਬੋਲਿਆ ਗਿਆ। ਤੇ ਇਸ ਕਰਕੇ ਕਿਸੇ ਵੀ ਜਥੇਬੰਦੀ ਦਾ ਕੋਈ ਵੀ ਕਾਰਕੁਨ ਗ੍ਰਿਫਤਾਰ ਹੁੰਦਾ, ਉਹਦੇ ਘਰੇ ਰੇਡ ਵੱਜਦੀ ਆ, ਉਹਦੇ ਖਿਲਾਫ ਸਾਰਿਆਂ ਨੂੰ ਡਟ ਕੇ ਜਿਹੜੀ ਆਵਾਜ਼ ਹੈਗੀ ਆ ਉਹ ਬੁਲੰਦ ਆ ਕਰਨੀ ਚਾਹੀਦੀ ਆ। ਤੇ ਅਠਾਈ ਮਾਰਚ ਦੇ ਜਿਹੜੇ ਪ੍ਰੋਗਰਾਮ ਆ ਉਹ ਵੱਡੀ ਪੱਧਰ ਤੇ ਕਾਮਯਾਬ ਕਰਨੇ ਚਾਹੀਦੇ, ਕਾਫਲੇ ਬੰਨ੍ਹ ਕੇ ਉਹਨਾਂ 'ਚ ਪਹੁੰਚਣਾ ਚਾਹੀਦਾ, ਨਹੀਂ ਤਾਂ ਪੰਜਾਬ ਦੇ ਜਿਹੜੀ ਪੁਲਿਸ ਸਟੇਟ ਲਗਭਗ ਬਣਨ ਵਾਲੇ ਪਾਸੇ ਆ ਇਹ ਪੱਕੀ ਹੋ ਜੂਗੀ ਜੇ ਇਹਦਾ ਅਸੀਂ ਵਿਰੋਧ ਨਾ ਕੀਤਾ, ਤੇ ਫਿਰ ਪੁਲਿਸ ਜੋ ਹਸ਼ਰ ਕਰਦੀ ਉਹ ਸਭ ਦੇ ਸਾਹਮਣੇ ਹੀ ਆ।
ਪਰ ਇੱਕ ਇੱਕ ਗੱਲ ਇੱਥੇ ਵੀ ਨਿਕਲਦੀ ਹੈ, ਮਤਲਬ ਲੋਕ ਜਦੋਂ ਉੱਥੇ ਜ਼ਬਰ ਹੋਇਆ, ਲੋਕਾਂ ਦੇ ਵਿੱਚ ਇੱਕ ਗੁੱਸਾ ਆਇਆ, ਲੋਕਾਂ ਦੇ ਵਿੱਚ ਇੱਕ ਰੋਹ ਬਣਿਆ, ਸਰਕਾਰ ਤੇ ਹਾਲਾਂਕਿ ਸਫਾਈਆਂ ਵੀ ਦਿੱਤੀਆਂ, ਬੜਾ ਕੁਛ। ਕੀ ਲੱਗਦਾ ਜਿਹੜਾ ਲੋਕਾਂ ਦੇ ਮਨ ਦੇ ਵਿੱਚ ਰੋਹ ਆਇਆ, ਲੋਕਾਂ ਦੇ ਮਨ ਦੇ ਵਿੱਚ ਗੁੱਸਾ ਆਇਆ, ਇਹ ਬਰਕਰਾਰ ਰਹਿ ਸਕੂਗਾ? ਕਿਉਂਕਿ ਕਈ ਵਾਰ ਕਈ ਲੋਕ ਇਹ ਵੀ ਚਿੰਤਾ ਪ੍ਰਗਟਾਉਂਦੇ ਆ ਕਿ ਆਗੂ ਬੜੇ ਆ, ਉਹ ਵੀ ਰਲ ਜਾਂਦੇ ਆ, ਸਭ ਕੁਝ ਹੋ ਜਾਂਦਾ। ਇਹ ਰੋਹ ਨੂੰ ਬਰਕਰਾਰ ਰੱਖ ਪਾਉਂਗੇ?
ਦੇਖੋ, ਪੰਜਾਬ ਦੇ ਵਿੱਚ ਭਾਜਪਾ ਨੇ ਜੋ ਕਿਸਾਨਾਂ ਨਾਲ ਕੀਤਾ, ਲੋਕਾਂ ਨੇ ਰੋਹ ਬਰਕਰਾਰ ਰੱਖਿਆ। ਔਰ ਜੋ ਪੰਜਾਬ ਦੇ ਭਾਜਪਾ ਦੇ ਆਗੂ ਪੰਜਾਬ ਦੇ ਪਿੰਡਾਂ 'ਚ ਆਉਂਦੇ ਸੀ, ਜੋ ਕਿਸਾਨੀ ਨੇ ਉਹਨਾਂ ਨਾਲ ਕੀਤਾ ਉਹ ਸਭ ਨੇ ਦੇਖਿਆ, ਉਹ ਰੋਹ ਬਰਕਰਾਰ ਰਿਹਾ।
ਜੋ ਬਾਈਬਲ ਬਰਗਾੜੀ 'ਚ ਜੋ ਹੋਇਆ, ਜਿਸ ਤਰ੍ਹਾਂ ਇੱਥੇ ਮਤਲਬ ਸੀਗਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਬਾਅਦ ਇਨਸਾਫ ਮੰਗਦੇ ਮਤਲਬ ਪੀਸਫੁਲ ਬੈਠੇ ਮਤਲਬ ਲੋਕਾਂ ਤੇ ਸੰਗਤ ਤੇ ਜਿਸ ਤਰ੍ਹਾਂ ਗੋਲੀਆਂ ਚਲਾਈਆਂ ਉਦੋਂ ਦੀ ਅਕਾਲੀ ਭਾਜਪਾ ਸਰਕਾਰ ਨੇ, ਉਹ ਰੋਹ ਵੀ ਲੋਕਾਂ ਦੇ ਮਨ 'ਚ ਰਿਹਾ ਤੇ ਉਹਦੇ ਨਤੀਜੇ ਵੀ ਉਹਨਾਂ ਨੂੰ ਜਿਹੜੇ ਸੀ ਭੁਗਤਣੇ ਪਏ। ਤੋਂ ਇਸ ਕਰਕੇ ਇਹ ਜਿਹੜਾ ਮਤਲਬ ਏਡੀ ਵੱਡੀ ਪੱਧਰ ਤੇ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਚੋਰੀ ਕੀਤੇ ਹੈਗੇ ਆ, ਉੱਤੋਂ ਇਹਨਾਂ ਦਾ ਐਮਐਲਏ ਕਹਿੰਦਾ ਵੀ ਅਸੀਂ ਹੁਣ ਇਹਦੀ ਜਾਂਚ ਜਿਹੜੀ ਹੈਗੀ ਆ ਕਰਾਂਗੇ। ਤੁਸੀਂ ਲੋਕਾਂ ਦੀ ਜਿਹੜੀ ਜਾਨ ਮਾਲ ਦੀ ਰਾਖੀ ਆ ਉਹ ਕਰਨਾ ਤੁਹਾਡਾ ਅਧਿਕਾਰ ਆ। ਜਿੱਥੇ ਨੱਬੇ ਪਰਸੈਂਟ ਕਿਸਾਨੀ ਕਰਜ਼ਾਈ ਆ, ਯਾਰ ਸਾਡੇ ਟੱਕ ਚੋਂ ਕੋਈ ਦਾਤਰੀ ਟੱਕ ਚੱਕ ਕੇ ਲੈ ਜੇ, ਦਾਤਰੀ ਨਾ ਲੱਭੇ ਤੇ ਬੰਦੇ ਨੂੰ ਤਾਂ ਉਹ ਕਿਸਾਨ ਨੂੰ ਤਾਂ ਉਹ ਮਹਿਸੂਸ ਹੁੰਦਾ ਯਾਰ ਦਾਤਰੀ ਕਿੱਧਰ ਗਈ, ਕਹੀ ਚੱਕੀ ਜਾਵੇ ਉਹ ਮਹਿਸੂਸ ਹੁੰਦਾ। ਤੇ ਜਿਹੜੀ ਕਿਸਾਨੀ ਕਰਜ਼ਾ ਲੈ ਲੈ ਕੇ ਆਪਣੇ ਖੇਤੀ ਦੇ ਸੰਦ ਬਣਾ ਰਹੀ ਆ, ਉਹਦੀਆਂ ਜਿਹੜੀਆਂ ਟਰਾਲੀਆਂ ਚੱਕੀਆਂ ਗਈਆਂ, ਉਹਦੇ ਟਰੈਕਟਰ ਚੱਕੇ ਗਏ, ਉਹਦੇ ਏਸੀ, ਕੂਲਰ, ਪੱਖੇ, ਉਹਦਾ ਸਭ ਕੁਝ। ਆਪਾਂ ਨੂੰ ਪਤਾ ਨਾ ਕਿ ਮੋਰਚੇ ਜਦੋਂ ਕੈਂਪ ਬਣਦਾ ਘਰ ਦੀ ਤਰ੍ਹਾਂ ਬਣਦਾ ਹੈਗਾ, ਉੱਥੇ ਪੱਕਾ ਮਕਾਨ ਹੀ ਨਹੀਂ ਹੁੰਦਾ, ਬਾਕੀ ਦਾ ਮਕਾਨ ਵਾਲਾ ਸਾਰਾ ਸਮਾਨ ਹੀ ਉਹਦੇ 'ਚ ਹੁੰਦਾ। ਉਹਦੇ 'ਚ ਲੱਖਾਂ ਰੁਪਏ ਦਾ ਸਮਾਨ ਸੀ ਇੱਕ ਇੱਕ ਕੈਂਪ ਦੇ ਵਿੱਚ। ਔਰ ਜਿਸ ਤਰ੍ਹਾਂ ਤਹਿਸ ਨਹਿਸ ਕੀਤਾ ਗਿਆ ਤੇ ਉਹ ਕਹਿੰਦਾ ਵੀ ਅਸੀਂ ਤਾਂ ਮਤਲਬ ਹੁਣ ਟਰਾਲੀਆਂ ਦੀ ਜਾਂਚ ਕਰਾਂਗੇ। ਇਹਦਾ ਮਤਲਬ ਆ ਕਿ ਕਿਸਾਨ ਦਾ ਨੁਕਸਾਨ ਹੋਏ ਦੀ ਉਹਨਾਂ ਨੂੰ ਕੋਈ ਪਰਵਾਹ ਨਹੀਂ, ਕਿਉਂਕਿ ਉਹਨਾਂ ਨੇ ਜਿਹੜਾ ਹੈਗਾ ਉਹ ਖੁਦ ਕੀਤਾ। ਪਰ ਇਹਦੇ ਚੋਂ ਮੈਂ ਇੱਕ ਗੱਲ ਹੋਰ ਕਹਿਣੀ ਚਾਹੂੰਗਾ, ਜਿੱਥੋਂ ਤੱਕ ਰੋਹ ਵਾਲੀ ਗੱਲ ਹੈਗੀ ਆ ਕਿ ਪੰਜਾਬ ਦੇ ਵਿੱਚ ਜਿਹੜਾ ਜਿਸ ਤਰ੍ਹਾਂ ਪੁਲਿਸ ਸਟੇਟ ਪੰਜਾਬ ਨੂੰ ਬਣਾਇਆ ਜਾ ਚੁੱਕਾ ਹੈਗਾ, ਜਿਸ ਤਰ੍ਹਾਂ ਪੁਲਿਸ ਨੂੰ ਅੰਨੀਆਂ ਤਾਕਤਾਂ ਦਿੱਤੀਆਂ ਜਾ ਚੁੱਕੀਆਂ ਨੇ, ਇੱਥੇ ਇੱਕ ਜਿੱਥੇ ਕਿਸਾਨ ਜਥੇਬੰਦੀਆਂ ਨੂੰ ਇਸ ਪੁਲਸੀਆ ਸਟੇਟ ਦੇ ਖਿਲਾਫ ਡਟ ਕੇ ਲੜਨ ਦੀ ਲੋੜ ਆ, ਉੱਥੇ ਹੀ ਕਿਸਾਨ ਜਥੇਬੰਦੀਆਂ ਪੰਜਾਬ ਦੇ ਵਿੱਚ ਬਹੁਤ ਸਾਰੀਆਂ 'ਚ ਇਹੋ ਜਿਹੇ ਆਗੂ ਆ, ਉਹਨਾਂ ਨੂੰ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਆ। ਉਹ ਐਸਐਚਓ ਆ ਜਾਂਦਾ ਨਵਾਂ, ਉਹਦੇ ਲਈ ਬੁੱਕਾ ਲੈ ਕੇ ਚਲੇ ਜਾਂਦੇ ਆ। ਕਈ ਆਗੂ ਇਹੋ ਜਿਹੇ ਆ ਕਿ ਉਹਨਾਂ ਦੇ ਜਨਮ ਦਿਨ ਤੇ ਐਸਐਸਪੀ ਡੀਸੀ ਕੇਕ ਕੱਟਦੇ ਆ, ਜਿਨ੍ਹਾਂ ਦੀ ਪੁਲਿਸ ਵਾਲੇ ਅਫਸਰਾਂ ਦੇ ਨਾਲ ਲਿਹਾਜ਼ ਆ, ਕਿਸੇ ਵੀ ਪੁਲਿਸ ਅਧਿਕਾਰੀ ਦੇ ਨਾਲ ਜਿਹੜੇ ਕਿਸਾਨ ਆਗੂ ਦੀ ਲਿਹਾਜ਼ ਆ, ਉਹ ਫਿਰ ਪੁਲਸੀਆ ਸਟੇਟ ਦਾ ਵਿਰੋਧ ਨਹੀਂ ਕਰ ਸਕੂਗਾ। ਜਿਹੜੀ ਇਸ ਤਰ੍ਹਾਂ ਦੀਆਂ ਲਿਹਾਜ਼ ਪਾਲਣ ਵਾਲਾ ਕੰਮ ਆ, ਜਿਹੜੇ ਬੰਦੇ ਦੀ ਜਿਹੜਾ ਕੋਈ ਲੋਕਾਂ ਦਾ ਆਗੂ ਪੁਲਿਸ ਅਧਿਕਾਰੀਆਂ ਦੇ ਨਾਲ ਲਿਹਾਜ਼ ਰੱਖਦਾ, ਉਹ ਲੋਕਾਂ ਦਾ ਆਗੂ ਹੋ ਹੀ ਨਹੀਂ ਸਕਦਾਗਾ। ਇਸ ਕਰਕੇ ਇਹ ਕਿਸਾਨ ਜਥੇਬੰਦੀਆਂ ਕਈ ਇਹੋ ਜਿਹੀਆਂ ਹੈਗੀਆਂ ਨੇ, ਉਹਨਾਂ ਨੂੰ ਆਪਣੇ ਅੰਦਰ ਝਾਤ ਮਾਰਨੀ ਪੈਣੀ ਆ।
ਲੀਡਰਾਂ ਨਾਲ ਤੇ ਅ- ਅਫਸਰਾਂ ਨਾਲ ਲਿਹਾਜ਼ਾਂ ਜਿਹੜੀਆਂ।
ਹਾਂ, ਬਹੁਤ ਸਾਰੀ ਕਈ ਵਾਰੀ ਹੁੰਦਾ ਕਿ ਦੇਖਦੇ ਆ ਵੀ ਕਿਤੇ ਧਰਨਾ ਲੱਗਾ ਤੇ ਉਹ ਕੋਈ ਐਮਐਲਏ ਜਾਂ ਐਮਪੀ ਬਾਹਰ ਆ ਗਿਆ, ਉਹ ਚੋਂ ਕਈ ਬੰਦੇ ਕਹਿਣ ਲੱਗੇ ਨੇ ਚਲੋ ਚਲੋ ਬੱਸ ਕਰੋ ਬੱਸ ਕਰੋ ਵੀ ਹੁਣ ਬਹੁਤ ਬੋਲ ਲਿਆ ਜਾ, ਮਤਲਬ ਜਿਵੇਂ ਕੀ ਆਪਾਂ ਨੂੰ ਉਹਦੀ ਕੀ ਕਾਣ ਪਈ ਹੈਗੀ ਆ, ਠੀਕ ਆ। ਇਦਾਂ ਹੀ ਮਤਲਬ ਕੋਈ ਅਧਿਕਾਰੀ ਦੇ ਨਾਲ ਵੀ ਐਸਐਚਓ ਦਾ ਕੇਕ ਕੱਟਤਾ, ਡੀਐਸਪੀ ਆ ਗਿਆ ਉਹਨੂੰ ਬੁੱਕਾ ਦੇ ਲਿਆ, ਜੇ ਉਹਦੀ ਬਦਲੀ ਹੋ ਗਈ ਉਹਦੀ ਉਹਨੂੰ ਵਿਦਾਇਗੀ ਪਾਰਟੀ ਕਰਤੀ। ਇਸ ਤਰ੍ਹਾਂ ਦੀਆਂ ਜਿਹੜੀਆਂ ਹਰਕਤਾਂ ਨੇ, ਮਤਲਬ ਹਰਕਤਾਂ ਨਹੀਂ ਕਰਤੂਤਾਂ, ਇਹ ਇਹਦੇ ਤੋਂ ਵੀ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਜਿਹੜੀ ਹੈਗੀ ਆ ਉਹ ਬਚਣ ਦੀ ਜ਼ਰੂਰਤ ਹੈਗੀ ਆ। ਜਦੋਂ ਪੁਲਸੀਆ ਸਟੇਟ ਬਣ ਗਈ ਫਿਰ ਪੁਲਿਸ ਨਾਲ ਤੁਹਾਡਾ ਕੋਈ ਲਿਹਾਜ਼ ਨਹੀਂ, ਜਿਹਦਾ ਪੁਲਿਸ ਨਾਲ ਲਿਹਾਜ਼ ਆ, ਪੁਲਿਸ ਨੇ ਲੋਕਾਂ ਦਾ ਲਿਹਾਜ਼ ਨਹੀਂ ਕਰਨਾਗਾ ਤੇ ਫਿਰ ਉਹ ਲੋਕਾਂ ਦੇ ਨਾਲ ਖੜਨਾ ਔਖਾ ਹੋ ਜਾਊਗਾ। ਜਿਸ ਤਰ੍ਹਾਂ ਦੇ ਅੱਜ ਪੰਜਾਬ ਦੇ ਹਾਲਾਤ ਇੱਥੋਂ ਦੀ ਪੁਲਿਸ ਨੇ, ਭਗਵੰਤ ਮਾਨ ਸਰਕਾਰ ਨੇ ਅਮਿਤ ਸ਼ਾਹ ਦੇ ਕਹਿਣ ਤੇ ਬਣਾ ਦਿੱਤੇ ਆ।
ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਜੀ।